ਇੱਕ ਜ਼ਰੂਰੀ ਅਪੀਲ ਹੈ ਜਿਹੜੇ ਲੋਕ ਹੜ੍ਹਾਂ ਦੇ ਵਿੱਚ ਸੇਵਾ ਕਰਨਾ ਚਾਹੁੰਦੇ ਨੇ ਜਾਂ ਰਾਸ਼ਨ ਲੈ ਕੇ ਆ ਰਹੇ ਨੇ ਜਾਂ ਮਦਦ ਕਰਨਾ ਚਾਹੁੰਦੇ ਨੇ ਕਿਉਂਕਿ ਬਹੁਤ ਸਾਰੇ ਲੋਕਾਂ ਦੇ ਸਵਾਲ ਨੇ ਕਿ ਕਿਹੜੀ ਚੀਜ਼ ਦੀ ਲੋੜ ਹੈਗੀ ਆ ਲੋਕਾਂ ਨੂੰ ਕਿਹੜੀ ਚੀਜ਼ ਚਾਹੀਦੀ ਹੈ ਇਸ ਵੇਲੇ ਅਸੀਂ ਰਮਦਾਸ ਦੇ ਪਿੰਡ ਕੋਨੇਵਾਲਾ ਦੇ ਵਿੱਚ ਮੌਜੂਦ ਆ ਜਿਹੜੀ ਬੇਸਿਕਲੀ ਲੋਕਾਂ ਨੂੰ ਲੋੜ ਮਹਿਸੂਸ ਹੋ ਰਹੀ ਆ ਇੱਥੇ ਸੁੱਕੇ ਕੱਪੜੇ ਲੋਕਾਂ ਨੂੰ ਚਾਹੀਦੇ ਨੇ ਕਿਉਂਕਿ ਹੜ੍ਹਾਂ ਦੇ ਨਾਲ ਜਿਹੜੇ ਨੇ ਉਹ ਕੱਪੜੇ ਖਰਾਬ ਹੋ ਗਏ ਨੇ ਘਰਾਂ ਦੇ ਵਿੱਚ ਜਿਹੜਾ ਸਮਾਨ ਸੀਗਾ ਉਹ ਸਾਰਾ ਖਰਾਬ ਹੋ ਗਿਆ ਹੁਣ ਇਸ ਵੇਲੇ ਲੋਕ ਘਰਾਂ ਦੀ ਆਪਣੀ ਦੀ ਸਫਾਈ ਕਰ ਰਹੇ ਨੇ ਦੂਜੀ ਚੀਜ਼ ਲੋਕ ਕਹਿੰਦੇ ਨੇ ਕਿ ਸਾਨੂੰ ਪੱਕਿਆ ਹੋਇਆ ਖਾਣਾ ਚਾਹੀਦਾ ਕਿਉਂਕਿ ਜਿਹੜਾ ਦੂਜਾ ਰਾਸ਼ਨ ਹੈ ਜਬ ਬਣਾਉਣ ਵਾਲਾ ਪ੍ਰੋਡਕਟ ਹੈਗੇ ਨੇ ਤਾਂ ਕਿੰਨੇ ਕੀ ਰਸੋਈਆਂ ਸਾਡੀਆਂ ਨਹੀਂ ਬਚੀਆਂ ਉਹਦੇ ਕਰਕੇ ਸਾਨੂੰ ਬਣਾਉਣ ਦੇ ਵਿੱਚ ਬਹੁਤ ਸਾਰੀ ਜੜੀਆ ਉਖੋਰੀਆ ਤੀਜੀ ਚੀਜ਼ ਲੋਕ ਕਹਿੰਦੇ ਨੇ ਕਿ ਸਾਨੂੰ ਫਾਈਨੈਂਸ਼ੀਅਲੀ ਥੋੜੀ ਬਹੁਤੀ ਜੀ ਮਦਦ ਜੜੀਆ ਸਾਡੀ ਹੋਣੀ ਚਾਹੀਦੀ ਆ ਕਿਉਂਕਿ ਲੋਕਾਂ ਦੇ ਘਰ ਜਿਹੜੇ ਨੇ ਉਹ ਟੱਗੇ ਨੇ ਤਾਂ ਇਸ ਕਰਕੇ ਅਪੀਲ ਇਹ ਆ ਲੋਕਾਂ ਨੂੰ ਕਿ ਜਿਹੜੇ ਲੋਕ ਵਾਕੇ ਮਦਦ ਕਰਨਾ ਚਾਹੁੰਦੇ ਨੇ ਜਾਂ ਤਾਂ ਖੁਦ ਗਰਾਊਂਡ ਤੇ ਆ ਕੇ ਇੱਕ ਵਾਰ ਹਾਲਾਤ ਇਥੋਂ ਦੇ ਲੋਕਾਂ ਦੇ ਦੇਖਣ ਕਿਹੜੀ ਚੀਜ਼ ਦੀ ਲੋੜ ਹੈ ਕਿਉਂਕਿ ਇਹਨਾਂ ਨੂੰ ਕੱਪੜਿਆਂ ਦੀ ਬਹੁਤ ਜ਼ਿਆਦਾ ਲੋੜ ਆ ਕਈ ਵੀਰਾਂ ਦੇ ਘਰ ਜਿਹੜੇ ਨੇ ਉਹ ਟੈਗੇ ਨੇ ਤਾਂ ਰਾਸ਼ਨ ਕਹਿੰਦੇ ਨੇ ਕਿ ਸਾਡੇ ਕੋਲ ਕਾਫੀ ਟਰਾਲੀਆਂ ਆ ਰਹੀਆਂ ਨੇ ਬਹੁਤ ਸਾਰੇ ਵੀਰ ਜਿਹੜੇ ਨੇ ਲੈ ਕੇ ਆ ਰਹੇ ਨੇ ਬਹੁਤ ਤਰ੍ਹਾਂ ਦਾ ਸਮਾਨ ਵੀ ਹੈਗਾ ਪਰ ਬੇਸਿਕਲੀ ਕਪੜੇ ਇੰਨਾ ਲੋਕਾਂ ਨੂੰ ਚਾਹੀਦੇ ਨੇ ਸੁੱਕੇ ਕਪੜੇ ਜਰੂਰ ਇਨ੍ਹਾਂ ਤੱਕ ਪਹੁੰਚਾਏ ਜਾਣ ਜਿਹੜਾ ਖਾਣਾ ਪੱਕਿਆ ਹੋਇਆ ਦਿੱਤਾ ਜਾਏ ਕਿਉਂਕਿ ਰਸੋਈਆਂ ਜਿਹੜੀਆਂ ਨੇ ਉਹ ਖਰਾਬ ਹੋ ਚੁੱਕੀਆਂ ਨੇ ਔਰ ਇਹਦੇ ਨਾਲ ਹੀ ਕਹਿੰਦੇ ਕਿ ਫਾਈਨੈਂਸ਼ਲੀ ਸਾਡੀ ਜੇਕਰ ਥੋੜੀ ਮਦਦ ਹੋ ਜੇ ਤਾਂ ਬਹੁਤ ਵਧੀਆ ਰਹੇਗਾ ਸੋ ਬੇਨਤੀ ਹੈ ਜਿਹੜੇ ਵੀਰ ਸੇਵਾ ਕਰਨਾ ਚਾਹੁੰਦੇ ਨੇ ਤਾਂ ਇਹ ਚੀਜ਼ਾਂ ਜਿਹੜੀਆਂ ਇਨ੍ਹਾਂ ਲੋਕਾਂ ਤੱਕ ਜਰੂਰ ਪਹੁੰਚਾਓ